ਅੱਜ ਥਾਣਾ ਮਹਿਤਾ ਚੌਂਕ ਦੀ ਪੁਲਿਸ ਵੱਲੋਂ ਅਰਜਨਮਾਂਗਾ ਨਹਿਰ ਦੇ ਉੱਤੇ ਇੱਕ ਜਿਹੜਾ ਐਨਕਾਊਂਟਰ ਕੀਤਾ ਗਿਆ। ਐਨਕਾਊਂਟਰ ਦੌਰਾਨ ਅਕਾਸ਼ਦੀਪ ਸਿੰਘ ਮਹਿਤਾ ਅ, ਜਿਹੜਾ ਗੋਲੀ ਦਾ ਸ਼ਿਕਾਰ ਹੋਇਆ ਹੈ। ਪੁਲਿਸ ਨੇ ਦੱਸਿਆ ਕਿ ਉਹਨੂੰ ਪਿਛਲੇ ਦਿਨੀ ਜਿਹੜਾ ਵਾ ਗ੍ਰਿਫਤਾਰ ਕੀਤਾ ਤੇ ਇੱਥੇ ਬਰਾਮ ਅਸਲੇ ਦੀ ਬਰਾਮਦਗੀ ਵਾਸਤੇ ਲਿਆਂਦਾ ਗਿਆ। ਜਦੋਂ ਅਸਲੇ ਦੀ ਬਰਾਮਦਗੀ ਵਾਸਤੇ ਲਿਆਂਦਾ ਗਿਆ ਤੇ ਉਸਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਇੱਕ ਜਿਹੜੀ ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ ਤੇ ਪੁਲਿਸ ਦੀ ਗੱਡੀ ਦੇ ਵਿੱਚ ਵੀ ਇੱਕ ਜਿਹੜਾ ਵਾ ਫਾਇਰ ਲੱਗਿਆ ਹੈ, ਪਰ ਪੁਲਿਸ ਦਾ ਜਾਨੀ ਮਾਲੀ ਜਿਹੜਾ ਨੁਕਸਾਨ ਹੋਣੋਂ ਬਚਾਅ ਹੋ ਗਿਆ ਤੇ ਜਿਹੜਾ ਅਕਾਸ਼ਦੀਪ ਸਿੰਘ ਆ, ਉਹ ਜ਼ਖਮੀ ਨੂੰ ਜਿਹੜਾ ਵਾ ਬਾਬਾ ਬਕਾਲਾ ਹਸਪਤਾਲ ਵਿਖੇ ਪਹੁੰਚਾ ਦਿੱਤਾ ਗਿਆ। ਮਾਮਲਾ ਜੀ, ਅੱਜ ਇੱਥੇ ਘਟਨਾ ਕੀ ਵਾਪਰੀ ਜੀ?
ਇੱਥੇ ਇੱਕ ਜ- ਆਪਣੇ ਮਹਿਤਾ ਚੌਂਕ ਦੇ ਵਿੱਚ ਇੱਕ ਪੰਕਜ ਸਵੀਟ ਦੇ ਉੱਤੇ ਨਾ ਤੇਈ ਚਾਰ ਚੌਥੇ ਮਹੀਨੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਇਹਦੇ ਵਿੱਚ ਬਿੱਲਾ ਅਰਜਨਮਾਂਗੇ ਦਾ ਤੇ ਡੋਨੀ ਜਿਹੜਾ ਸਠਿਆਲੇ ਦਾ, ਇਹਨਾਂ ਦਾ ਜਿਹੜਾ ਗੈਂਗ ਹੈ ਫਰੋਤੀਆਂ ਮੰਗਦਾ ਇਹਨਾਂ ਤੋਂ, ਤੇ ਅਕਾਸ਼ਦੀਪ ਜਿਹੜਾ ਇਹਨਾਂ ਦਾ ਮੇਨ ਮੋਹਰਾ ਆ, ਉਹ ਇਹਨਾਂ ਨੂੰ ਸਾਰਿਆਂ ਨੂੰ ਆਪਰੇਟ ਕਰਦਾ। ਉਹ ਇੱਥੇ ਰੈਕੀ ਕਰਦਾ, ਰੈਕੀ ਕਰਕੇ ਸਾਰਾ ਦੱਸਦਾ ਵੀ ਕਿਹੜੇ ਬੰਦੇ ਨੂੰ ਤੁਸੀਂ ਕਾਲ ਕਰੋ, ਕਿੱਥੋਂ ਤੁਹਾਨੂੰ ਫਰੋਤੀ ਮਿਲਣੀ ਹੈ। ਇਹ ਜਿਹੜੀ ਪੰਕਜ ਸਪੀਡ ਵਾਲੀ ਵੀ ਹੈਗੀ ਆ, ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਗੱਲ, ਇਹ ਅਕਾਸ਼ਦੀਪ ਨੇ ਹੀ ਤਿੰਨ ਬੰਦੇ ਹਾਇਰ ਕਰਕੇ ਉਹ ਡੋਨੀਵਾਲ ਦੇ ਤੇ ਬਿੱਲੇ ਦੇ ਕਹੇ ਦੇ ਉੱਤੇ ਇੱਥੇ ਫਾਇਰਿੰਗ ਕਰਵਾਈ ਸੀ। ਇਹ ਤੋਂ ਅਲੱਗਾ ਇੱਕ ਇਹਨਾਂ ਨੇ ਜੰਡਿਆਲੇ ਸਾਡੇ ਸਤਗੁਰ ਕਲੈਕਸ਼ਨ ਆ ਦੁਕਾਨ, ਉੱਥੇ ਵੀ ਇਹਨਾਂ ਦੇ ਕਹੇ ਦੇ ਉੱਤੇ ਇਹਨਾਂ ਨੇ ਕਰਵਾਈ ਸੀ, ਤਾਂ ਉਹਦੀ ਵੀ ਰੈਕੀ ਜਿਹੜੀ ਆ ਜਾ ਕੇ ਇੱਕ ਦਿਨ ਪਹਿਲਾਂ ਇਹ ਅਕਾਸ਼ਦੀਪ ਕਰਕੇ ਆਇਆ ਸੀ। ਉਹ ਤੋਂ ਬਾਅਦ ਤਿੰਨ ਬੰਦੇ ਹੋਰ ਆ, ਇੱਕ ਬਿੱਲਾ ਮਹਿਣੀਆਂ ਕੁਹਾਰਾਂ ਦਾ, ਨਾਲ ਇਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ, ਉਹ ਅਸੀਂ ਸਾਰੇ ਟਰੇਸ ਕਰਕੇ ਅਰੈਸਟ ਕਰ ਲਏ ਆ। ਹੁਣ ਇਹ ਇਹ ਵੀ ਇਹ ਘੁਮਾਣ ਦੇ ਵਿੱਚ ਵੀ ਇਹਨਾਂ ਨੇ ਦੋ ਆਪਣੇ ਵਾਰਦਾਤਾਂ ਕੀਤੀਆਂ ਸੀ, ਜਿਹਦੇ ਵਿੱਚ ਬਟਾਲਾ ਪੁਲਿਸ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਨੇ ਹੁਣ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੂੰ। ਗੁਰਦਾਸਪੁਰ ਜੇਲ੍ਹ ਤੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਆ ਕੱਲ੍ਹ ਦੇ। ਅੱਜ ਇਹਨੇ ਪੁੱਛਗਿੱਛ ਤੇ ਦੱਸਿਆ ਸੀ ਵੀ ਜਿਹੜਾ ਗਲੋਗ ਇੱਕ ਇਹਦੇ ਕੋਲ ਆ, ਉਹ ਇਹਨੇ ਇੱਥੇ ਆ ਮੌਕੇ ਤੇ ਜਿਹੜਾ ਤੁਸੀਂ ਦੇਖਿਆ ਇੱਥੇ ਇਹਨੇ ਦੱਬਿਆ ਸੀ। ਉਹ ਅੱਜ ਸਾਡੇ ਐਸਐਚਓ ਮਹਿਤਾ, ਆਪਣੇ ਸਬ ਇੰਸਪੈਕਟਰ ਹਰਪਾਲ ਸਿੰਘ ਉਹਨਾਂ ਦੀ ਟੀਮ ਉਹ ਰਿਕਵਰ ਕਰਨ ਆਈ ਸੀ, ਲੇਕਿਨ ਇਹਨੇ ਜਦੋਂ ਪਹਿਲਾਂ ਹੀ ਉਹ ਗਲੋਕ ਜਿਹੜਾ ਲੋਡਡ ਸੀਗਾ, ਉਹ ਜਦੋਂ ਇਹਨੇ ਪੱਟ ਕੇ ਤਾਂ ਸਿੱਧਾ ਨਾਲ ਲੱਗਦਾ ਹੀ ਮੁੰਡੇ ਨੂੰ ਧੱਕਾ ਮਾਰਿਆ, ਉਹਨੂੰ ਸੁੱਟ ਲਿਆ ਥੱਲੇ ਜਿਹੜਾ ਹੱਥਕੜੀ ਵਾਲਾ ਸੀ, ਤੇ ਐਸਐਚਓ ਸਾਹਿਬ ਅਗਲੇ ਪਾਸੇ ਸੀ। ਉੱਥੋਂ ਇਹਨੇ ਕੱਢਦੇ ਸਾਰ ਹੀ ਉਹ ਮੁੰਡੇ ਤੇ ਫਾਇਰ ਕੀਤਾ। ਉਹ ਡਿੱਗਣ ਕਰਕੇ ਉਹਦਾ ਬਚਾਅ ਹੋ ਗਿਆ। ਉਹ ਫਾਇਰ ਜਿਹੜਾ ਸਾਡੀ ਆ ਗੱਡੀ ਖੜੀ ਆ ਇੱਥੇ ਅ, ਆਪਣੇ ਐਸਐਚਓ ਸਾਹਿਬ ਦੀ, ਇਹਦੀ ਬਾਰੀ ਦੇ ਵਿੱਚ ਲੱਗਾ। ਉਹ ਤੋਂ ਬਾਅਦ ਫਿਰ ਇਹਨੂੰ ਇਹ ਵੀ ਇਹਨਾਂ ਨੇ ਫਿਰ ਆਪਣੇ ਬਚਾਅ ਲਈ ਜਦੋਂ ਕੀਤੀਆਂ ਤਾਂ ਫਿਰ ਦੋ ਫਾਇਰ ਉਹਦੇ ਵੀ ਲੱਗੇ ਆ ਲੱਤ ਦੇ ਵਿੱਚ।
ਸਰ, ਅਹ, ਬਾਕੀ ਮੁਲਾਜ਼ਮਾਂ ਦਾ ਕਿਵੇਂ ਰਿਹਾ, ਬਚਾਅ ਰਿਹਾ ਕੋਈ?
ਮੁਲਾਜ਼ਮਾਂ ਤੋਂ ਬਚਾ ਰਿਹਾ ਗਿਆ, ਉਹ ਉਹਦੇ ਥੱਲੇ ਵਿਚਾਰ ਅ, ਰਗੜ ਲੱਗੀ ਆ ਇੱਕ ਮੁੰਡੇ ਦੇ ਜਿਹਨੇ ਇਹਨੂੰ ਫੜਿਆ ਸੀਗਾ, ਬਾਕੀ ਠੀਕ ਆ ਸਾਰਾ।
ਤੇ ਇਹਦਾ ਪਿਛਲਾ ਰਿਕਾਰਡ ਕਿਵੇਂ ਦਾ ਸੀ ਇਸ ਲੜਕੇ ਦਾ?
ਪਿਛਲਾ ਰਿਕਾਰਡ ਇਹਦੇ ਤੇ ਦੋ ਪਰਚੇ ਉੱਥੇ ਹੈਗੇ ਆ ਘੁਮਾਣ ਥਾਣੇ ਦੇ ਵਿੱਚ, ਇੱਕ ਸਾਡੇ ਜੰਡਿਆਲਾ ਥਾਣੇ ਦੇ ਵਿੱਚ ਹੈਗਾ ਤੇ ਇੱਕ ਇਹਨਾਂ ਦਾ ਇੱਥੇ ਹੀ ਆ ਮਹਿਤੇ ਦੇ ਵਿੱਚ, ਤੇ ਅੱਜ ਹੁਣ ਇੱਕ ਤਿੰਨ ਸੌ ਸੱਤ ਦੇ ਵਿੱਚ ਅਸੀਂ ਹੋਰ ਪਰਚਾ ਰਜਿਸਟਰਡ ਕਰਾਂਗੇ। ਟੋਟਲ ਇੱਥੇ ਪੰਜ ਪਰਚੇ ਹੋ ਜਾਣੇ ਆ।
ਸਰ, ਕੀ ਇਹ ਇਹਦਾ ਫਰੌਤੀਆਂ ਦੇ ਵਿੱਚ ਜਾਂ ਕਾਹਦੇ ਵਿੱਚ ਹੱਥ ਸੀਗਾ ਮੇਨ?
ਬਿਲਕੁਲ ਬਿਲਕੁਲ ਜੀ, ਇਹ ਇਹ ਫਰੌਤੀਆਂ ਮੰਗਦੇ ਆ। ਇਹ ਜਿਹੜੇ ਇਹ ਦੋ ਤਿੰਨ ਬੰਦੇ ਹੈਗੇ ਜਿਹੜੇ ਬਾਹਰ ਬਾਹਰ ਚਲ ਗਏ ਆ, ਪੁਰਤਗਾਲ ਦਾ ਪਤਾ ਲੱਗਦਾ, ਸਪੇਨ ਪੁਰਤਗਾਲ ਦੇ ਵਿੱਚ ਰਹਿ ਰਹੇ ਆ। ਇਹ ਉੱਥੋਂ ਇਹ ਜਿਹੜੇ ਮੇਨ ਬੰਦੇ ਇਹਨਾਂ ਦੇ ਪਹਿਲੇ ਯਾਰ ਦੋਸਤ ਆ, ਇਹ ਅ, ਪਿੱਛੇ ਰਹਿ ਕੇ ਕੰਮ ਕਰਦੇ ਆ। ਅੱਗੇ ਜਿਹੜੇ ਆ ਨਿਆਣੇ ਵੀਹ ਵੀਹ ਬਾਈ ਬਾਈ ਸਾਲ ਦੇ, ਉਹਨਾਂ ਨੂੰ ਹਾਇਰ ਕਰਕੇ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਦੇ ਕੇ ਉਹਨਾਂ ਤੋਂ ਫਾਇਰ ਕਰਵਾ ਦਿੰਦੇ ਆ, ਲੋਕਾਂ ਨੂੰ ਡਰਾ ਕੇ, ਤੇ ਫਿਰ ਇਹ ਫਰੌਤੀਆਂ ਕਲੈਕਟ ਕਰਦੇ ਆ।
ਇਹਨਾਂ ਦਾ ਕਿਹੜੇ ਗੈਂਗ ਦੇ ਨਾਲ ਸੰਪਰਕ ਆ ਜੀ?
ਇਹ ਡੋਨੀ ਡੋਨੀ ਸਠਿਆਲੇ ਦਾ ਹੈਗਾ, ਡੋਨੀ ਬੱਲ ਬੱਲ ਉਹਦਾ ਨਾਂ ਆ, ਤੇ ਇੱਕ ਇਹ ਅਰਜਨ ਮੰਗੇ ਦਾ ਬਿੱਲਾ ਆ। ਇਹ ਤੁਹਾਡੇ ਇਸੇ ਏਰੀਏ ਦੇ ਹੀ ਆ ਦੋਨੇ। ਇੱਕ ਮਨੂ ਘਨਸ਼ਾਮਪੁਰ ਦਾ ਆ, ਗੋਪੀ ਘਨਸ਼ਾਮਪੁਰ ਵਾਲੇ ਦਾ ਭਰਾ ਆ।
ਠੀਕ ਹੈ।
ਇਹ ਤਿੰਨੇ ਹੀ ਜਿਹੜੇ ਹੈਗੇ ਆ। ਤੇ ਮੇਰੀ ਬਸ ਇਹ ਪਬਲਿਕ ਨੂੰ ਇਹੀ ਅਪੀਲ ਆ, ਇਹਨਾਂ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ। ਤਕੜੇ ਹੋ ਕੇ ਸਾਡੀ ਮਦਦ ਦੇ ਨਾਲ ਇਹਨਾਂ ਦਾ ਅਸੀਂ ਮੁਕਾਬਲਾ ਕਰ ਰਹੇ ਹਾਂ। ਜਿੰਨੇ ਬੰਦੇ ਹੈਗੇ ਆ, ਹੁਣ ਅਸੀਂ ਸਾਡੇ ਇਹਨਾਂ ਨੇ ਫਿਰ ਇੱਕ ਸਰਲੀ ਵਾਲਿਆਂ ਦੀ ਦੁਕਾਨ ਆ ਜੰਡਿਆਲੇ, ਉੱਥੇ ਵੀ ਇਹਨਾਂ ਨੇ ਫਾਇਰਿੰਗ ਕਰਵਾਈ ਆ। ਉਹਦੇ ਵਿੱਚੋਂ ਵੀ ਅਸੀਂ ਉਹ ਪੂਰਾ ਟਰੇਸ ਕਰ ਲਿਆ, ਇੱਕ ਬੰਦਾ ਅਸੀਂ ਫੜ ਲਿਆ, ਉਹ ਸਾਡੇ ਕੋਲ ਰਿਮਾਂਡ ਤੇ ਆ। ਬਾਕੀ ਵੀ ਜਿਹੜੇ ਉਹਦੇ ਨਾਲ ਦੇ ਬੰਦੇ ਅਸੀਂ ਜਲਦੀ ਫੜ ਲਾਂਗੇ। ਸਾਡੇ ਮਤਲਬ ਮੇਰੀ ਸਬ ਡਿਵੀਜ਼ਨ ਦੇ ਵਿੱਚ ਸਾਰੇ ਦੇ ਸਾਰੇ ਹੀ ਇਹ ਟਰੇਸ ਕਰ ਲਏ ਅਸੀਂ, ਕਿਸੇ ਬੰਦੇ ਨੂੰ ਅਸੀਂ ਸਪੇਅਰ ਨਹੀਂ ਕਰਾਂਗੇ। ਮੇਰੀ ਇਹੀ ਸਾਰਿਆਂ ਨੂੰ ਅਪੀਲ ਆ, ਲੋਕਾਂ ਨੂੰ ਜਾਂ ਪਬਲਿਕ ਨੂੰ ਇਹ ਹੈਗੇ ਵੀ ਆਪਣੇ ਬੱਚਿਆਂ ਨੂੰ ਥੋੜਾ ਕੰਟਰੋਲ 'ਚ ਰੱਖੋ। ਜਿਹੜੇ ਅਵਾਰਾਗਰਦੀ ਕਰਦੇ ਆ ਜਾਂ ਇਦਾਂ ਜਾ ਕੇ ਮੋਟਰਸਾਈਕਲਾਂ ਤੇ ਵਿਦਆਊਟ ਕਿਸੇ ਨੂੰ ਯਾਰੀਆਂ ਦੋਸਤੀਆਂ ਪਾਲਦੇ ਆ, ਇਹਨਾਂ ਨੂੰ ਬਚਾ ਕੇ ਰੱਖਣ। ਨਹੀਂ ਆ ਤਾਂ ਜਿੰਨਾ ਪੈਸਾ ਉਹਨਾਂ ਦਾ ਲੈ ਕੇ ਘਰ ਦੇ ਵਿੱਚ ਖਰਚ ਹੋਊਗਾ, ਜਿਹੜਾ ਜਿਹੜਾ ਬੰਦਾ ਇਹਨਾਂ ਦਾ ਘਰ ਦਾ ਵੀ ਇਨਵੋਲਵ ਹੋਊਗਾ, ਅਸੀਂ ਸਾਰੇ ਉਹਨਾਂ ਦੇ ਉੱਤੇ ਵੀ ਪਰਚੇ ਰਜਿਸਟਰਡ ਕਰਾਂਗੇ, ਉਹਨਾਂ ਦੀ ਅਰੈਸਟ ਪਾ ਕੇ ਅੰਦਰ ਭੇਜਾਂਗੇ, ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
Thank you sir.